ਸਿੱਖ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ 6 ਰੋਜ਼ਾ ਕੋਮੀ ਤਿਉਹਾਰ ਹੋਲੇ ਮਹੱਲੇ ਦੇ ਪਹਿਲੇ ਪੜਾ ਦਾ ਇਤਿਹਾਸਿਕ ਤਰਤੀ ਸ਼੍ਰੀ ਗੁਰੂ ਸਾਹਿਬ ਤੋਂ ਬੋਲੇ ਸੋਨੇ ਹਾਲ ਦੇ ਜਕਾਰਿਆਂ ਦੀ ਗੂੰਜ ਨਾਲ ਅਤੇ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੀ ਇਲਾਹੀ ਬਾਣੀ ਸ਼੍ਰੀ ਖੰਡ ਪਾਠ ਸਾਹਿਬ ਦੀ ਅਰੰਭਤਾ ਦੇ ਨਾਲ ਆਰੰਭ ਹੋ ਗਿਆ ਇਸ ਮੌਕੇ ਪਹਿਲੇ ਪੜਾディー ਰਮਤਾ ਦੀ ਅਰਦਾਸ ਤੱਕ ਸ਼੍ਰੀ ਕੇਸਗਰ ਸਾਹਿਬ ਦੇ ਸਿੰਘ ਸਾਹਿਬ ਹੈੱਡ ਗ੍ਰੰਥੀ ਭਾਈ ਜੋਗਿੰਦਰ ਸਿੰਘ ਵੱਲੋਂ ਕੀਤੀ ਗਈ ਤੇ ਮੁਖਵਾਕ ਲਿਆ ਗਿਆ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਬਾਦਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਮਰਕਾਇ ਗੁਰੂ ਨਾਨਕ ਲਹਿ ਧਾਈ ਫਿਰ ਅੰਗਦ ਗੁਰਤੇ ਅਮਰਦਾਸ RAM DAS ਹੋਈ ਸਹਾਏ अर्जुन ਹਰ ਗੋਬਿੰਦ ਨਾਓ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਦਿਹਾਈਐ ਜਿਸੁ ਜਠੇ ਸਭ ਦੁਖ ਜਾਇ ਏਕ ਬਹਾਦਰ ਸਿਮਰਿਆ ਘਰ ਨਾਉ ਲਿਧਿ ਆਵੈ ਧਾਏ ਸਭ ਥਾਈ ਹੋਏ ਸਹਾਈ ਜਸਵਾ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਜਸਾ ਬਾਦਸ਼ਾਹੀਆਂ ਦੀ ਜੋਤ ਦੇੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਲੀ ਕੀ ਨੀ ਸੰਤ ਸੇਵ ਲੰਗ ਲਾਗਾ ਅੱਤ ਲਾਲ ਦੇਵ ਲਾਲ ਰੰਗ ਕਿਸ ਕੋ ਲੱਗਾ ਜਿਸਕੇ ਵੱਡ ਭਾਗਾ ਮੈਲਾ ਕਦੇ ਨਾ ਹੋ ਲਈ ਨਹਿ ਲਾਗੇ ਦਾ ਕਦੇ ਮਹਾ ਬਕ ਅਨਸਾਰ ਅੱਜ ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸ੍ਰੀ ਪਤਾਲਪੁਰ ਸਾਹਿਬ ਵਿਖੇ ਖੋਲੇ ਮਹੱਲੇ ਦੀ ਪਹਿਲੇ ਪੜਾ ਦੀ ਅਰੰਭਤਾ ਹੋਈ ਹੈ ਸ਼ੋਭਣੀ ਗੁਰਦੁਆਰਾ ਪ੍ਰਬੰਧ ਕਮੇਟੀ ਤਖਤ ਸ੍ਰੀ ਕੇਸਗੜ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਅਤੇ ਸਮੂਹ ਰੰਗ ਸੰਗਜਤਵੰਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਸ੍ਰੀ ਅਖੰਡ ਪਾਤਸ਼ਾਹਬ ਆਰੰਭ ਹੋਏ ਹਨ ਜਿਨ੍ਹਾਂ ਦੇ 12 ਤਰੀਕ ਗਾੜੇ ਦਿਨ ਭੋਗ ਪਾਏ ਜਾਣਗੇ ਔਰ ਦੂਸਰੇ ਪੜਾਅ ਦੀ ਆਰੰਭਤਾ 13 ਤਰੀਕ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਜੀ ਪਾਵਨ ਧਰਤੀ ਤੇ ਹੋਵੇਗੀ ਜਿਸ ਦੇ ਭੋਗ 15 ਤਰੀਕ 15 ਮਾਰਚ 2025 ਔਰ ਉਸ ਦਿਨ ਹੋਲੇ ਮਹੱਲੇ ਵਾਲੇ ਦਿਨ ਇਹ ਭੋਗ ਪਾਏ ਜਾਣਗੇ ਉੱਥੇ ਹੀ ਸਮਾਗਮਾਂ ਵਿੱਚ ਪੰਥ ਪ੍ਰਸਿੱਧ ਸਾਢੀ ਜਿੱਥੇ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਤੇ ਪ੍ਰਸਿੱਧ ਰਾਗੀ ਜਿੱਥੇ ਕਵੀਸ਼ਰੀ ਜਿੱਥੇ ਸੰਗਤਾਂ ਨੂੰ ਇਤਿਹਾਸ ਦੁਆਰਾ ਨਿਹਾਲ ਕਰਨਗੇ ਔਰ ਜਿੱਥੇ ਆਪ ਜੀ ਨੇ ਬੇਨਤੀ ਕੀਤੀ ਹੈ ਕਿ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤਖਤ ਜੀ ਕੇਸਕਰ ਸਾਹਿਬ ਦੇ ਸਮੂੱਚੇ ਪ੍ਰਬੰਧ ਵੱਲੋਂ ਪੂਰਨ ਤੌਰ ਤੇ ਚੜ੍ਹਦੀ ਕਲਾ ਨਾਲ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰ ਲਏ ਗਏ ਹਨ ਔਰ ਸਤਿਗੁਰੂ ਦੀ ਕਿਰਪਾ ਸਦਕਾ ਔਰ ਸੰਗਤਾਂ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ ਦੂਰ ਦੂਰ ਸੰਗਤਾਂ ਆ ਕੇ ਜਥਿਆਂ ਦੇ ਰੂਪ ਵਿੱਚ ਸਹਿਯੋਗ ਦੇ ਰਹੀਆਂ ਸੰਗਤਾਂ ਨੂੰ ਮੱਥਾ ਟੇਕਣ ਵਾਸਤੇ ਅਤੇ ਲੰਗਰ ਪਾਣੀ ਦਾ ਵਿਕਾਸ ਪ੍ਰਬੰਧ ਹੈ ਰੈਸ਼ ਦਾ ਹੀ ਪ੍ਰਬੰਧ ਹੈ ਇਸ ਸਤਿਗੁਰ ਦੀ ਕਿਰਪਾ ਸਦਕਾ ਸਾਰਾ ਹੋ ਰਿਹਾ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਦੇਖੋ ਪੰਥਕ ਪਰੰਪਰਾਵਾਂ ਮਰਯਾਦਾਵਾਂ ਤੇ ਜਾਹੋ ਜਲਾਲ ਅਨੰਦਪੁਰ ਸਾਹਿਬ ਦੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਦੀ ਵਿਸਾਖੀ ਨੂੰ અમૃત શકા કે खालसे ਦੀ ਸਾજਨਾ ਕੀਤੀ ਤੇ ਮਰਦਾ ਹੋਏ ਲੋਕਾਂ ਦੇ ਵਿੱਚ ਜਾਨ ਫੁਕੀ ਜਿਹੜੀ ਗੱਲ ਅਸੀਂ ਕਰਦੇ ਹਾਂ ਕਿ ਚਿੜੀਆਂ ਤੋਂ ਬਾਜ ਤਰਾਉਣ ਦੀ ਗੱਲ ਸਵਾ ਲੱਖ ਨਾਲ ਲੜਾਉਣ ਦੀ ਗੱਲ ਉਹ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨ ਗਰੀਬ ਸਿੱਖਨ ਕੋ ਦਿਉ ਪਾਸ਼ਾਹੀ ਯਾਦ ਕਰੇ ਹਮਰੀ ਗੁਰਿਆਈ ਛਰੌਣੀ ਗੁਰਦਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਜਿਸ ਦੇ ਪ੍ਰਬੰਧਾਂ ਦੇ ਅਧੀਨ ਵੱਡੇ ਪੱਧਰ ਤੇ ਖਾਲਸਾਈ ਜਹੋ ਜਲਾਲ ਜਿਹੜਾ ਵਾ ਕਿਨਾ ਹੋਲਾ ਮਹੱਲਾ ਆ ਪਹਿਲੇ ਪੜਾ ਦਾ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਕੀਰਤਪੁਰ ਸਾਹਿਬ ਤੋਂ ਆਰੰਭ ਹੁੰਦਾ ਇਸ ਤੋਂ ਪਹਿਲਾਂ ਪੰਜ ਨਗਾਰੇ ਵਜਾ ਕੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਂਦੀ ਆ ਅੱਜ ਸਾਡੇ ਬਹੁਤ ਹੀ ਸਰਕਾਰਯੋਗ ਸਨਮਾਨਯੋਗ ਹੈੱਡ ਗ੍ਰੰਥੀ ਤਾਕਤ ਸ੍ਰੀ ਕੇਸਗੜ੍ਹ ਸਾਹਿਬ ਉਹਨਾਂ ਨੇ ਆ ਕੇ ਇੱਥੇ ਆਰੰਭਤਾ ਕੀਤੀ ਅਰਦਾਸ ਦੇ ਨਾਲ ਸੋ ਸਮੁੱਚੀਆਂ ਦੁਨੀਆ ਅੰਦਰ ਵਸਦੀਆਂ ਸੰਗਤਾਂ ਉਹਨਾਂ ਨੂੰ ਅੱਜ ਦੇ ਇਸ ਹੋਲੇ ਮਹੱਲੇ ਦੀ ਆਰੰਭਤਾ ਦੇ ਸਮੇਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈ ਆ ਜਿਹੜਾ ਖਾਲਸਾ ਹੀ ਜਹੋ ਜਲਾਲ ਹੈ ਇਹ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਕਿ ਸਾਡੀ ਉਸ ਪ੍ਰਾਤਨ ਰਵਾਇਤਾਂ ਦਾ ਪ੍ਰਤੀਕ ਨੇ ਤੇ ਉਸ ਨੂੰ ਸਾਂਭ ਕੇ ਰੱਖਿਆ ਹੋਇਆ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਡਾ ਸਹਿਯੋਗ ਹੁੰਦਾ ਇਸ ਤੋਂ ਇਲਾਵਾ ਪੂਲ ਦੁਨੀਆ ਭਰ ਤੋਂ ਸੰਗਤ ਜਿਹੜੀ ਆ ਉਹ ਜਥਿਆਂ ਦੇ ਰੂਪ ਵਿੱਚ ਇੱਥੇ ਪਹੁੰਚਦੀ ਆ ਅਤ ਕੀ ਇਸ ਗੱਲ ਦੀ ਵੀ ਵਧਾਈ ਹੈ ਕਿ ਬਹੁਤ ਦਿਨ ਪਹਿਲਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਆ ਰਹੀਆਂ ਨੇ ਸੋ ਭਾਵੇਂ ਕੀ ਜਿਹੜੇ ਪ੍ਰਬੰਧ ਨੇ ਉਹ ਓਨੇ ਵੱਡੇ ਨਹੀਂ ਹੁੰਦੇਗੇ ਪਰ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਸੰਗਤ ਦੇ ਸਹਿਯੋਗ ਨਾਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜੇ ਪ੍ਰਬੰਧ ਲੈ ਕੇ ਚੱਲਦੀ ਆ ਸੋ ਅੱਜ ਦੇ ਇਸ ਆਰੰਭਤਾ ਤੇ ਆਪ ਸਭ ਨੂੰ ਸਮੁੱਚੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਗੁਰ ਕਰਪਾ ਕਰਨ ਪੰਥ ਅੰਦਰ ਏਕਾਤ, ਧਾਕ, ਚੜ੍ਹਦੀ ਕਲਾ ਬਖਸ਼ਣ ਤਾਂ ਕਿ ਪੰਥ ਤੇ ਹੋਰੇ ਹੱਲਿਆਂ ਦੇ ਖਿਲਾਫ ਗੁਰੂ ਸਾਹਿਬ ਨੇ ਇਸ ਕੌਮ ਨੂੰ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਨ ਵਾਸਤੇ ਖੜਾ ਕੀਤਾ ਸੀ ਸੋ ਕੌਮ ਤੇ ਕਿਸੇ ਤਰ੍ਹਾਂ ਦੇ ਹੱਲੇ ਆ ਅਸੀਂ ਇੱਕ ਝਟ ਹੋਈਏ ਇੱਕ ਮੁੱਠ ਹੋਈਏ 100 ਹੋਈਏ ਤਾਂ ਕਿ ਅਸੀਂ ਕੌਮ ਦੀ ਚੜ੍ਹਦੀ ਕਲਾ ਲਈ ਆਪਣਾ ਜਿਹੜਾ ਯੋਗਦਾਨ ਪਾ ਸਕੀਏ ਉਹ ਹੋਲੇ ਮਹਲੇ ਦਾ ਦਿਨ ਹੈ ਜਿੰਨਾ ਕੁਝ ਵੀ ਵਾਪਰ ਰਿਆ ਗੁਰੂ ਦੀ ਭੈ ਭਾਵਨੀ ਤੇ ਪਾਣੇ ਵਿੱਚ ਹੀ ਵਾਪਰ ਰਿਆ ਤੇ ਵੱਡੀ ਗੱਲ ਜਿਹੜੀ ਕਰਨ ਵਾਲੀ ਆ 100 ਅਥਰੱਸਾ ਸਿਰੇ ਤੇ ਗੰਢ ਕਿ ਗੁਰੂ ਸਾਹਿਬ ਨੇ ਆਪ ਵਸ ਕੇ ਇਸ ਸਮੇਂ ਦੇ ਵਿੱਚ ਜਿਹੜਾ ਕੋਈ ਟਕਰਾ ਸੀ ਉਸ ਟਕਰਾ ਨੂੰ ਖਤਮ ਕੀਤਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਸਤਾ ਪ੍ਰਬੰਧ ਸਾਰੇ ਚਲਾਉਂਦੀ ਆ ਸੋ ਨਹਿنگ ਸਿੰਘ ਜਥੇਬੰਦੀਆਂ ਸਿੱਖ ਕੌਮ ਦਾ ਅਨਿਖਰਮਾ ਅੰਗ ਤੇ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਉਹਨਾਂ ਦਾ ਹੈੱਡਕੁਆਰਟਰ ਆ ਸੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਉਹਨਾਂ ਤੋਂ ਸਹਿਯੋਗ ਦੀ ਆਸ ਵੀ ਕਰਦੇ ਆ। ਕਿਉਂਕਿ ਐਡੇ ਵੱਡੇ ਸਮਾਗਮਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਵਿਚਾਰਾਂ ਦੇ ਮਤਭੇਦ ਹੋਣੇ ਕੋਈ ਵੱਡੀ ਗੱਲ ਨਹੀਂ ਹੈ ਬੈਠ ਕੇ ਹੋਏ ਇਕੱਤਰ ਮਿਲੋ ਪਰ ਭਾਈ ਦੁਬਧਾ ਦੂਰ ਕਰੋ ਰੁਲਾਏ ਗੁਰੂ ਸਾਹਿਬ ਨੇ ਸਾਨੂੰ ਇਹ ਸਮਰਤ ਦਿੱਤੀ ਆ ਸੋ ਜਿਹੜਾ ਅੱਜ ਕਿਸੇ ਵੀ ਤਰ੍ਹਾਂ ਦਾ ਜਿਹੜਾ ਟਕਰਾ ਨਹੀਂ ਹੋਇਆ ਤੇ ਜਿਹੜੇ ਦਿੱਲੀ ਤਖਤ ਤੇ ਬੈਠੇ ਲੋਕ ਜਿਨ੍ਹਾਂ ਦਾ ਤਖਤ ਦਾ ਟਕਰਾਵਾ ਕਾਲ ਤਖਤ ਨਾਲ ਉਹ ਲੋਕ ਜਿਹੜਾ ਕੁਝ ਚਾਹੁੰਦੇ ਸੀ ਉਹ ਕੁਝ ਨਹੀਂ ਵਾਪਰਿਆ ਮੈਂ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮਿਟੀ ਦੇ ਪ੍ਰਬੰਧਾਂ ਦੀ ਅਤੇ ਇਨਕ ਸਿੰਘ ਜਥੇਬੰਦੀਆਂ ਦੀ ਜਿਨ੍ਹਾਂ ਨੇ ਇਸ ਸਮਾਰਗਮ ਦੇ ਵਿੱਚ ਜਿਵੇਂ ਕਹਿੰਦੇ ਆ ਆਪੋ ਆਪਣਾ ਜਿੰਨਾ ਕੁ ਯੋਗਦਾਨ ਬਣਦਾ ਸੀ ਉਹ ਪਾਇਆ ਜਿਹੜੇ ਕੋਈ મતਭੇਦ ਹੋਣਗੇ ਆਉਣ ਵਾਲੇ ਸਮੇਂ 'ਚ ਬੈਠ ਕੇ ਉਹਨਾਂ ਨੂੰ ਝੱਠੇ ਜਾਣਗੇ ਗੁਰੂ ਕਿਰਪਾ ਕਰਨ ਕੌਮ ਦੇ ਅੰਦਰ ਏਕਤਾ ਸਫਾਕ ਬਖਸ਼ਣ ਫੇਰ ਮੁਰ ਤੋਂ ਬੋਲੇ ਮਹੱਲੇ ਦੇ ਆਰੰਭ ਤਾਲੀਆਂ ਬਹੁਤ ਬਹੁਤ ਮੁਬਾਰਕਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ